ਵਰਕਿੰਗ ਕਮੇਟੀ ਪਿਛਲੇ 5 ਸਾਲ ਤੋਂ ਲਗਾਤਾਰ 14 ਦਸੰਬਰ 2019 ਨੂੰ ਪਿਛਲੀ ਸਾਡਾ ਡੈਲੀਗੇਟ ਸੈਸ਼ਨ ਹੋਇਆ ਸੀ, ਜਿਹਦੇ ਵਿੱਚ ਪ੍ਰਧਾਨ ਸਾਹਿਬ ਤੇ ਬਾਕੀ ਵਰਕਿੰਗ ਕਮੇਟੀ ਦੀ ਚੋਣ ਹੋਈ ਸੀ। ਅੱਜ ਉਸ ਵਰਕਿੰਗ ਕਮੇਟੀ ਦੀ ਲਾਸਟ ਮੀਟਿੰਗ ਸੀ। ਪ੍ਰਧਾਨਗੀ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਕੀਤੀ ਹੈ ਔਰ ਸਾਰੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਵੀ ਸੀਨੀਅਰ ਤੇ ਬਾਕੀ ਵਰਕਿੰਗ ਕਮੇਟੀ ਦੇ ਮੈਂਬਰ, ਵਿਸ਼ੇਸ਼ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਜਿਹੜੀ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਸਭ ਤੋਂ ਪਹਿਲਾਂ ਤੇ ਅਸੀਂ ਸਮੁੱਚੇ ਪੰਜਾਬੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡਾ ਸਹਿਯੋਗ ਜਿਹੜਾ ਇਹਨਾਂ 5 ਸਾਲਾਂ ਦੇ ਵਿੱਚ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ ਕਿ ਇੱਕ ਥੋੜੇ ਸੀਮਤ ਸਮੇਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਜਿਹੜਾ ਵੱਡਾ ਕਾਰਜ ਭਰਤੀ ਦਾ ਉਲੀਕਿਆ ਗਿਆ ਸੀ, ਉਹਨੂੰ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਸਿਰੇ ਚਾੜ੍ਹਿਆ। 27 ਲੱਖ ਤੋਂ ਵੀ ਭਰਤੀ ਕ੍ਰਾਸ ਕਰ ਗਈ। ਇਹ ਵਰਕਰਾਂ ਤੇ ਆਗੂਆਂ ਦੀ ਮਿਹਨਤ ਤੋਂ ਬਿਨਾਂ ਜਿਹੜਾ ਇਹ ਕਾਰਜ ਨਹੀਂ ਸੀ ਹੋ ਸਕਦਾ। ਇਸ ਕਰਕੇ ਸਾਰੇ ਜਿਨ੍ਹਾਂ ਨੇ ਇਹਦੇ ਵਿੱਚ ਰੋਲ ਪਲੇ ਕੀਤਾ ਕਾਮਯਾਬ ਕਰਨ ਵਾਸਤੇ, ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਮੈਂ ਇਹਦੇ ਵਾਸਤੇ ਤਹਿ ਦਿਲ ਤੋਂ ਵਰਕਿੰਗ ਕਮੇਟੀ ਨੇ ਅੱਜ ਧੰਨਵਾਦ ਕੀਤਾ। ਔਰ ਜਿੱਥੇ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕੀਤਾ ਗਿਆ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਹੁਤ ਲੰਬਾ ਸਮਾਂ ਇਸ ਪੀਰੀਅਡ ਦੇ ਦੌਰਾਨ ਵੀ ਪਾਰਟੀ ਦੀ ਅਗਵਾਈ ਕੀਤੀ ਹੈ ਔਰ ਬਹੁਤ ਉਹਨਾਂ ਨੇ ਵੀ ਮਿਹਨਤ ਕੀਤੀ ਔਰ ਉਹਨਾਂ ਦੇ ਅਸਤੀਫੇ ਤੋਂ ਬਾਅਦ ਉਚੇਚੇ ਤੌਰ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਕਿਉਂਕਿ ਬੜਾ ਔਖਾ ਸਮਾਂ ਸੀ, ਬੜੀਆਂ ਵੱਡੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਰਚੀਆਂ ਗਈਆਂ, ਬਹੁਤ ਚਾਲਾਂ ਚੱਲੀਆਂ ਗਈਆਂ, ਕਈ ਤਰ੍ਹਾਂ ਦੀਆਂ ਬਗਾਵਤਾਂ ਖੜੀਆਂ ਕਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ, ਏਜੰਸੀਆਂ ਦਾ ਜ਼ੋਰ ਲੱਗ ਗਿਆ, ਕੇਂਦਰ ਸਰਕਾਰਾਂ ਦਾ ਜ਼ੋਰ ਲੱਗ ਗਿਆ, ਪਰ ਇਸ ਔਖੇ ਸਮੇਂ ਜਿਹੜੇ ਸਰਦਾਰ ਬਰਿੰਦਰ ਸਿੰਘ ਜੀ ਭੂੰਦੜ ਸਾਹਿਬ ਨੇ ਬਤੌਰ ਕਾਰਜਕਾਰੀ ਪ੍ਰਧਾਨ ਔਰ ਉਹਦੇ ਨਾਲ ਪਾਰਲੀਮੈਂਟਰੀ ਬੋਰਡ ਨੇ ਜਿਹੜੀ ਸੇਵਾ ਕੀਤੀ ਹੈ, ਉਹਦੇ ਵਾਸਤੇ ਵੀ ਅੱਜ ਮਤਾ ਪਾਸ ਕਰਕੇ ਭੂੰਦੜ ਸਾਹਿਬ ਦਾ ਵੀ ਤੇ ਸਾਰੇ ਸਾਥੀਆਂ ਦਾ, ਉਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ ਉਹਦੀ ਵੀ ਸ਼ਲਾਘਾ ਜਿਹੜੀ ਹੈ ਉਹ ਕੀਤੀ ਗਈ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਹੈ, ਉਹਨੇ ਪ੍ਰਵਾਨਗੀ ਦੇਣੀ ਹੁੰਦੀ ਹੈ ਜਿਹੜੀ ਸਾਰੀ ਸਾਡੀ ਜ਼ਿਲ੍ਹਾ ਡੈਲੀਗੇਟਾਂ ਦੀ, ਜਿਹੜੀ ਜ਼ਿਲ੍ਹਾ ਅਬਜ਼ਰਵਰ ਸਾਹਿਬਾਨ ਨੇ ਜਾ ਕੇ ਆਪਣੀ ਨਿਗਰਾਨੀ ਹੇਠ ਤੇ ਚੋਣਾਂ ਕਰਵਾਈਆਂ ਨੇ ਜ਼ਿਲ੍ਹਾ ਡੈਲੀਗੇਟ ਸਾਹਿਬਾਨ ਦੀਆਂ ਤੇ ਸੂਬਾ ਡੈਲੀਗੇਟ ਸਾਹਿਬਾਨ ਦੀਆਂ, ਉਹ ਸਾਰੀ ਪ੍ਰੋਸੈਸ ਬੜੇ ਨਿਰਪੱਖ ਤਰੀਕੇ ਦੇ ਨਾਲ ਔਰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਬਿਨਾਂ ਕਿਸੇ ਭੇਦਭਾਵ ਦੇ ਸਾਰੀ ਜਿਹੜੀ ਸੰਪੂਰਨ ਹੋਈ ਹੈ, ਉਹਦੇ ਵਾਸਤੇ ਸਾਰੇ ਜ਼ਿਲ੍ਹਾ ਜਥੇਬੰਦੀਆਂ ਦਾ ਵੀ, ਸਾਰੇ ਅਬਜ਼ਰਵਰ ਸਾਹਿਬਾਨ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ। ਉਹ ਸਾਰੀ ਜਿਹੜੀ ਪ੍ਰਕਿਰਿਆ ਉਹਨੂੰ ਅੱਜ ਪ੍ਰਵਾਨਗੀ ਜਿਹੜੀ ਹੈ ਉਹ ਵਰਕਿੰਗ ਕਮੇਟੀ ਨੇ ਦਿੱਤੀ ਹੈ। ਔਰ ਹੁਣ ਜਿਹੜਾ ਅਗਲਾ ਸਾਡਾ ਜਿਹੜਾ ਜਨਰਲ ਡੈਲੀਗੇਟ ਸੈਸ਼ਨ ਹੈ, ਜਿਹਨੂੰ ਆਮ ਇਜਲਾਸ ਕਹਿੰਦੇ ਆ, ਜਿਹਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਹੈ, ਅਹੁਦੇਦਾਰਾਂ ਦੀ ਚੋਣ ਹੁੰਦੀ ਹੈ, ਵਰਕਿੰਗ ਕਮੇਟੀ ਵੀ ਉਹਦੇ ਵਿੱਚ ਚੁਣੀ ਜਾਂਦੀ ਹੈ, ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ। ਸੋ ਅੱਜ ਵਰਕਿੰਗ ਕਮੇਟੀ ਨੇ 12 ਅਪ੍ਰੈਲ ਨੂੰ 1 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ। ਔਰ ਇਹ ਜਿਹੜੀ ਚੋਣ ਹੈ, ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ, ਉਹਦੇ ਵਿੱਚ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉੱਥੇ ਇਹ ਚੋਣ ਹੁੰਦੀ ਹੈ। ਸੋ 12 ਅਪ੍ਰੈਲ ਨੂੰ 11 ਵਜੇ ਜਿਹੜਾ ਜਨਰਲ ਡੈਲੀਗੇਟ ਆ, ਸੂਬਾ ਡੈਲੀਗੇਟਾਂ ਦਾ ਜਨਰਲ ਇਜਲਾਸ ਹੈ ਜਿਹੜਾ, ਉਹ ਸਵੇਰੇ 11 ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਹੈ, ਜਿਹੜੇ ਮਤੇ ਉਸ ਹਾਊਸ ਦੇ ਵਿੱਚ ਜਨਰਲ ਇਜਲਾਸ ਦੇ ਵਿੱਚ ਰੱਖੇ ਜਾਣੇ ਆ, ਉਹਨਾਂ ਨੂੰ ਵੀ ਪ੍ਰਵਾਨਗੀ ਦਿੱਤੀ ਆ, ਉਹ ਮਤੇ ਉੱਥੇ ਪੇਸ਼ ਕੀਤੇ ਜਾਣਗੇ, ਜਿਹਦਾ ਸਬੰਧ ਪੰਜਾਬ ਦੀ ਰਾਜਨੀਤੀ ਨਾਲ, ਦੇਸ਼ ਦੀ ਰਾਜਨੀਤੀ ਨਾਲ, ਘੱਟ ਗਿਣਤੀਆਂ ਦੇ ਹੱਕਾਂ ਦੇ ਨਾਲ ਔਰ ਸਾਰੇ ਹੀ ਜਿਹੜਾ ਸਾਡਾ ਫੈਡਰਲ ਇਸ਼ੂ ਹੈ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਵਿਸਤਾਰ ਦੇ ਵਿੱਚ ਉਹ ਮਤੇ ਜਿਹੜੇ ਉਸ ਦਿਨ ਉੱਥੇ ਪੜ੍ਹੇ ਜਾਣਗੇ, ਜਿਹੜੇ ਅੱਜ ਜਿਹੜੇ ਸਾਰੇ ਮਤੇ ਉਹ ਵਰਕਿੰਗ ਕਮੇਟੀ ਦੇ ਵਿੱਚ ਉਚਾਰੇ ਗਏ।
ਇਸ ਤੋਂ ਇਲਾਵਾ ਜਿਨ੍ਹਾਂ ਕੁਝ ਪਾਰਟੀ ਦੇ ਸੰਵਿਧਾਨ ਦੇ ਵਿੱਚ ਨਿੱਕੇ ਨਿੱਕੀਆਂ ਸੋਧਾਂ ਹੁੰਦੀਆਂ, ਉਹ ਵੀ ਮਤਾ ਉੱਥੇ ਉਸ ਵੇਲੇ ਰੱਖਿਆ ਜਾਏਗਾ। ਇੱਕ ਜਿਹੜੀ ਮੁੱਖ ਤੌਰ ਤੇ ਅੱਜ ਦੀ ਵਰਕਿੰਗ ਕਮੇਟੀ ਨੇ ਜਿਹੜੀ ਪੰਜਾਬ ਦੇ ਵਿੱਚ ਚਿੰਤਾਜਨਕ ਹਾਲਾਤ ਪੈਦਾ ਹੋਏ ਆ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਇੰਨੀ ਨਾਜ਼ੁਕ ਹੋ ਚੁੱਕੀ ਹੈ ਔਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਕਹਿ ਸਕਦਾ ਕਿ ਲਾਂਬੂ ਲਾਉਣ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲਗਾਤਾਰ ਲੱਗੀਆਂ ਹੋਈਆਂ, ਕਿਉਂਕਿ ਬਲਾਸਟ ਇੱਕ ਨਹੀਂ ਹੋਇਆ, ਪਹਿਲਾਂ ਪੁਲਿਸ ਸਟੇਸ਼ਨਾਂ ਤੇ ਹੋਏ, ਆਈਜੀ ਹੈੱਡਕੁਆਟਰ ਦੇ ਜਿਹੜਾ ਇੰਟੈਲੀਜੈਂਸ ਦੇ ਹੈੱਡਕੁਆਟਰ ਤੇ ਹੋਇਆ, ਉਸ ਤੋਂ ਬਾਅਦ ਠਾਕਰ ਦੁਆਰਾ ਮੰਦਿਰ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ। ਆ ਹੁਣ ਜਿਹੜੀ ਨਹਿਰ ਹੈ ਵੱਡੀ, ਇਹਦੇ ਕੋਲ ਹਰਿਆਣੇ ਦੇ ਵਿੱਚ ਨਾਲ ਲੱਗਦਾ ਨਹਿਰ ਦੇ ਕੋਲ ਸਮਾਣੇ ਦੇ ਕੋਲ ਹਰਿਆਣੇ ਵਾਲੇ ਪਾਸੇ ਉੱਥੇ ਵੀ ਬਲਾਸਟ ਹੋਇਆ। ਜਲੰਧਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਐਕਟਿਵਿਸਟ ਦੇ ਜਿਹੜਾ ਘਰ ਦੇ ਕੋਲ ਬਲਾਸਟ ਹੋਇਆ ਸੀ ਤੇ ਜਿਹੜਾ ਰਾਤ ਨੂੰ ਜਿਹੜਾ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਗ੍ਰਹਿ ਵਿਖੇ, ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨ ਵੀ ਹੈ, ਸਾਬਕਾ ਕੈਬਨਿਟ ਮੰਤਰੀ ਵੀ ਹੈ ਔਰ ਸੀਨੀਅਰ ਲੀਡਰ ਨੇ ਬੀਜੇਪੀ ਦੇ, ਉਹਨਾਂ ਦੇ ਘਰ ਦੇ ਉੱਤੇ ਜਿਹੜਾ ਐਡਾ ਵੱਡਾ ਬਲਾਸਟ ਰਾਤੀ ਹੋਇਆ, ਇਹ ਸਮਝਦੇ ਹਾਂ ਕਿ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ ਉਹ ਜਿਹੜੀ ਹੈ ਖਤਮ ਹੋ ਚੁੱਕੀ ਹੈ ਔਰ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ। ਇਹ ਜਿਹੜਾ ਅੱਜ ਅਸੀਂ ਮਤਾ ਪਾਸ ਕੀਤਾ ਜਿਹੜਾ ਸਾਂਝੇ ਤੌਰ ਤੇ ਵਰਕਿੰਗ ਕਮੇਟੀ ਵੱਲੋਂ, ਔਰ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਸ ਤੋਂ ਬਦਤਰ ਹਾਲਤ ਹੁਣ ਕੀ ਚਾਹੀਦੀ। ਕਤਲ, ਲੁੱਟਾਂ, ਖੋਹਾਂ, ਡਾਕੇ, ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਇੰਡਸਟਰੀ ਇੱਥੋਂ ਭੱਜ ਚੱਲੀ ਹੈ, ਜਿਹੜੇ ਆ ਫਿਰੌਤੀਆਂ ਲੋਕੀ ਪਰਦੇ ਨਾਲ ਦੇ ਕੇ ਆਪਣੀਆਂ ਜਾਨਾਂ ਬਚਾ ਰਹੇ ਆ, ਪਰ ਨਾ ਸੂਬੇ ਦੀ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਔਰ ਨਾ ਹੀ ਕੇਂਦਰ ਸਰਕਾਰ ਜਿਹੜੀ ਇਸ ਬਾਰਡਰ ਸਟੇਟ ਦੀ ਇੰਨੀ ਜਿਹੜੀ ਚਿੰਤਾਜਨਕ ਹਾਲਤ ਹੈ, ਨਾ ਕੇਂਦਰ ਸਰਕਾਰ ਹੀ ਇਸ ਗੱਲ ਨੂੰ ਦੇਖ ਪਾ ਰਹੀ ਹੈ, ਕਿਉਂਕਿ ਡਾਕਟਰ BR Ambedkar ਸਾਹਿਬ ਦੇ ਬੁੱਤ ਨੂੰ ਜਿਹੜੀ ਆ ਉਹਦੇ ਤੇ ਵਾਰ-ਵਾਰ ਹਮਲੇ ਕਰਨੇ, ਉਹਨਾਂ ਨੂੰ ਜਿਹੜਾ ਅਪਮਾਨਿਤ ਕਰਨ ਦੀ, ਉਹਨਾਂ ਦੇ ਸਟੈਚੂ ਨੂੰ ਕੋਸ਼ਿਸ਼ ਕਰਨੀ, ਇਹ ਕੋਈ ਛੋਟੀਆਂ ਨਹੀਂ, ਇਹ ਵੱਡੀਆਂ ਸਾਜ਼ਿਸ਼ਾਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਡਿਸਟਰਬ ਜਿਹੜਾ ਉਹ ਕਿਸ ਤਰ੍ਹਾਂ ਕੀਤਾ ਜਾਵੇ। ਪਰ ਜੋ ਸਰਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਜੋ ਸਰਕਾਰਾਂ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ, ਉਹ ਕਿਤੇ ਨਜ਼ਰ ਨਹੀਂ ਆਉਂਦੀ। ਉਹ ਰਾਜਸੀ ਚਾਲਾਂ ਚੱਲਣ ਤੇ ਕੋਈ ਲੱਗਿਆ ਹੋਇਆ, ਕੋਈ ਹੋਰ ਸਾਜ਼ਿਸ਼ਾਂ ਰਚਣ ਤੇ ਲੱਗਿਆ ਹੋਇਆ ਤੇ ਪੰਜਾਬ ਦੇ ਲੋਕੀ ਇਸ ਵੇਲੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਜਾਈਏ। ਬਹੁਤ ਤਰਸਯੋਗ ਹਾਲਾਤਾਂ ਚੋਂ ਨਿਕਲ ਰਿਹਾ। ਇਸ ਕਰਕੇ ਅੱਜ ਦੀ ਵਰਕਿੰਗ ਕਮੇਟੀ ਨੇ ਇਹ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ ਉਹਨਾਂ ਨੂੰ ਅਸਤੀਫਾ ਦੇ ਕੇ ਤੇ ਪਾਸੇ ਜਿਹੜਾ ਉਹ ਹੋ ਜਾਣਾ ਚਾਹੀਦਾ।
ਇਸੇ ਤਰ੍ਹਾਂ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਿਹੜਾ ਵਕਫ ਬੋਰਡ ਦੇ ਵਿੱਚ ਸੋਧਾਂ ਕੀਤੀਆਂ ਵਕਫ ਐਕਟ ਦੇ ਵਿੱਚ, ਉਹਦੀ ਵੀ ਫਿਰ ਭਰਪੂਰ ਨਿਖੇਧੀ ਕੀਤੀ ਗਈ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਹਿਲਾਂ ਸਿੱਖਾਂ ਦੇ ਜਿਹੜੀਆਂ ਇੰਸਟੀਟਿਊਸ਼ਨਸ ਹੈ, ਤਖਤ ਸਾਹਿਬਾਨ ਹੈ, ਉਹਨਾਂ ਦੇ ਵਿੱਚ ਛੇੜਛਾੜ ਵੱਡੇ ਪੱਧਰ ਤੇ ਹੋਈ ਹੈ ਔਰ ਹੁਣ ਵਕਫ ਬੋਰਡ ਦੇ ਵਿੱਚ ਵੀ ਜਿਸ ਤਰੀਕੇ ਸਰਕਾਰੀ ਦਖਲਅੰਦਾਜ਼ੀ ਦੇ ਰਾਹ ਬਣਾਏ ਗਏ ਆ, ਇਹ ਅਸੀਂ ਸਮਝਦੇ ਹਾਂ ਕਿ ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਹਮਲਾ। ਇਹ ਕੇਂਦਰ ਸਰਕਾਰ ਪੋਲਰਾਈਜੇਸ਼ਨ ਕਰਕੇ ਜਿਹੜੀ ਹੈ ਲੋਕਾਂ ਨੂੰ ਜਿਹੜੀ ਹੈਗੀ ਆ ਵੋਟਾਂ ਹਾਸਲ ਕਰਨਾ ਚਾਹੁੰਦੀ ਹੈ। ਇਹਦਾ ਅੱਜ ਦੀ ਵਰਕਿੰਗ ਕਮੇਟੀ ਦੇ ਵਿੱਚ ਅਸੀਂ ਡਟ ਕੇ ਜਿਹੜਾ ਇਹ ਫੇਰ ਵਿਰੋਧ ਕੀਤਾ ਗਿਆ। ਔਰ ਇੱਕ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਵੱਡਾ ਡਰਾਮਾ ਚੱਲ ਰਿਹਾ, ਇੱਕ ਤਾਂ ਇਹ ਹੈ ਕਿ ਸੰਵਿਧਾਨਕ ਮਸ਼ੀਨਰੀ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ। ਜਿਹੜੀ ਇੱਕ ਕਨਸਟੀਟਿਊਸ਼ਨਲ ਡਿਊਟੀ ਹੁੰਦੀ, ਮਰਿਆਦਾ ਹੁੰਦੀ ਹੈ, ਉਹ ਵਾਇਓਲੇਟ ਹੋ ਰਹੀ ਹੈ, ਕਿਉਂਕਿ ਉਹ ਲੋਕਾਂ ਦੀ ਐਕਸੈਸ ਸਰਕਾਰੀ ਰਿਕਾਰਡ ਤੱਕ ਹੋ ਗਈ ਹੈ ਔਰ ਫੈਸਲੇ ਤੱਕ ਹੋ ਗਈ ਹੈ, ਜਿਨ੍ਹਾਂ ਨੂੰ ਸੰਵਿਧਾਨ ਨੇ ਕਿਤੇ ਵੀ ਕੋਈ ਹੱਕ ਨਹੀਂ ਦਿੱਤਾ ਕਿ ਉਹ ਆ ਕੇ ਸਾਡੀ ਚੁਣੀ ਹੋਈ ਸਰਕਾਰ ਦੀ ਥਾਂ ਲੈ ਲੈਣ। ਔਰ ਲੋਕ ਵੀ ਉਹ ਨੇ ਜਿਨ੍ਹਾਂ ਦੇ ਉੱਤੇ ਵੱਡੇ ਸਕੈਂਡਲਾਂ, ਜਿਹੜੇ ਸੈਂਕੜੇ ਕਰੋੜਾਂ ਦੇ ਗਬਨ ਦੇ ਕੇਸ ਨੇ, ਜਿਹੜੇ ਲੰਬਾ ਸਮਾਂ ਜੇਲ੍ਹਾਂ ਦੇ ਵਿੱਚੋਂ ਆਏ ਆ। ਔਰ ਹੈਰਾਨੀ ਹੈ ਕਿ ਅੱਜ ਉਹ ਆ ਕੇ ਪੰਜਾਬ ਦੀ ਪੂਰੀ ਸਰਕਾਰ ਚਲਾ ਰਿਹਾ ਔਰ ਨੀਂਹ ਪੱਥਰਾਂ ਦੇ ਉੱਤੇ ਜਿਹੜਾ ਕਿ ਕਿਸੇ ਵੀ ਤਰੀਕੇ ਸੰਵਿਧਾਨਕ ਨਹੀਂ ਹੈ। ਮੈਂ ਕੱਲ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਨੀਂਹ ਪੱਥਰ ਰੱਖੇ ਆ ਭਗਵੰਤ ਮਾਨ ਜੀ ਨੇ, ਮੈਂ ਦੇਖ ਕੇ ਹੈਰਾਨ ਸੀ ਕਿ ਉਹਨਾਂ ਦਾ ਚੁਣਿਆ ਹੋਇਆ ਪਾਰਲੀਮੈਂਟ ਦਾ ਮੈਂਬਰ ਉੱਥੇ ਖੜਾ, ਜਿਹਨੂੰ ਲੋਕਾਂ ਨੇ ਜਿਤਾਇਆ, ਉਹਨਾਂ ਦੀ ਆਪਣੀ ਪਾਰਟੀ ਦਾ ਜਿਹੜਾ ਮਲਵਿੰਦਰ ਸਿੰਘ ਕੰਗ ਨਵਾਂ ਸ਼ਹਿਰ ਤੋਂ, ਅਨੰਦਪੁਰ ਸਾਹਿਬ ਹਲਕੇ ਤੋਂ ਐਮਐਲਏ ਆ, ਉਹਦਾ ਉੱਥੇ ਨੀਂਹ ਪੱਥਰ ਦੇ ਉੱਤੇ ਕਿਤੇ ਨਾਂ ਨਹੀਂ। ਜਿਹੜਾ ਨਵਾਂ ਸ਼ਹਿਰ ਦੇ ਵਿੱਚੋਂ ਐਮਐਲਏ ਚੁਣਿਆ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਉਹਦੀ ਸੰਵਿਧਾਨਕ ਹੱਕ ਬਣਦਾ, ਉਹਦਾ ਉੱਥੇ ਕਿਸੇ ਤਰ੍ਹਾਂ ਦਾ ਨਾਂ ਨਹੀਂ। ਜਿਹੜਾ ਉਹ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹੈ, ਉਹਦਾ ਸਕੂਲ ਹੈ, ਉਹਦਾ ਉੱਥੇ ਕਿਤੇ ਵੀ ਨਾਂ ਨਹੀਂ। ਜਿਹੜਾ ਉਸ ਪਿੰਡ ਦਾ ਲੋਕਾਂ ਨੇ ਸਰਪੰਚ ਚੁਣਿਆ, ਉਹਦਾ ਉਸ ਨੀਂਹ ਪੱਥਰ ਦੇ ਉੱਤੇ ਕਿਤੇ ਕੋਈ ਜ਼ਿਕਰ ਨਹੀਂ ਹੈ। ਤੇ ਜ਼ਿਕਰ ਕਿਹਦਾ? ਮਨੀਸ਼ ਸਿਸੋਦੀਆ ਦਾ। ਹੁਣ ਦੱਸੋ ਕਿਹਨੇ ਹੱਕ ਦਿੱਤਾ ਇਹ ਸੰਵਿਧਾਨਕ ਤੌਰ ਦੇ ਉੱਤੇ ਮਨੀਸ਼ ਸਿਸੋਦੀਆ ਨੂੰ ਭਈ ਤੁਸੀਂ ਸਾਡੇ ਸਰਪੰਚਾਂ ਦੀ ਇੱਜ਼ਤ ਰੋਲਦੇ ਹੋ, ਤੁਸੀਂ ਸਾਡੇ ਚੁਣੇ ਹੋਏ ਐਮਐਲਏਆਂ ਦੀ ਇੱਜ਼ਤ ਰੋਲਦੇ ਹੋ, ਤੁਸੀਂ ਸਾਡੇ ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰਾਂ ਦੀ ਇੱਜ਼ਤ ਰੋਲਦੇ ਹੋ? ਭਾਵੇਂ ਉਹ ਪਾਰਲੀਮੈਂਟ ਮੈਂਬਰ ਉਹਨਾਂ ਦੀ ਪਾਰਟੀ ਦਾ, ਲੇਕਿਨ ਮੇਰੀ ਹਮਦਰਦੀ ਹੈ ਇੱਕ ਸਤਕਾਰ ਬਣਦਾ ਹੁੰਦਾ ਜਿਹੜਾ ਮੈਂਬਰ ਪਾਰਲੀਮੈਂਟ ਦਾ ਕਿ ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਉਹ ਵਿੱਚ ਉੱਥੇ ਪਹੁੰਚਿਆ ਹੋਵੇ ਤੇ ਉਹ ਨਾਲ ਨੀਂਹ ਪੱਥਰ ਤੇ ਖੜਾ ਹੋਵੇ, ਤੇ ਜਦੋਂ ਪਰਦਾ ਖੁੱਲੇ ਤੇ ਉੱਥੇ ਸਿਸੋਦੀਆ ਦਾ ਨਾਮ ਲਿਖਿਆ। ਸਿਸੋਦੀਆ ਦੀ ਕੀ ਦੇਣ ਆ ਜੀ ਪੰਜਾਬ ਨੂੰ? ਕਦੋਂ ਪੰਜਾਬੀਆਂ ਨੇ ਉਹਨੂੰ ਹੱਕ ਦਿੱਤਾ ਇਸ ਗੱਲ ਦਾ ਕਿ ਉਹ ਆ ਕੇ ਸਾਡੇ ਇੱਥੇ ਇਦਾਂ ਦੇ ਕੰਮ ਕਰੇ? ਇਸ ਕਰਕੇ ਇਹ ਸਾਰਾ ਜਿਹੜਾ ਕੰਮ ਹੋ ਰਿਹਾ, ਇਹ ਅਨਕਨਸਟੀਟਿਊਸ਼ਨ ਹੋ ਰਿਹਾ। ਔਰ ਮੈਂ ਹੈਰਾਨ ਸੀ, ਸਮਾਣੇ ਦੇ ਵਿੱਚ ਜਿੱਥੇ ਇੱਕ ਸਾਬਕਾ ਮੰਤਰੀ ਸਾਹਿਬ ਜਿਹੜੇ ਉਸ ਹਲਕੇ ਦੇ ਐਮਐਲਏ ਆ, ਜੌੜਾ ਮਾਜਰਾ ਸਾਹਿਬ, ਉਹਨਾਂ ਨੇ ਉੱਥੇ ਨੀਂਹ ਪੱਥਰ ਰੱਖਿਆ। ਹਾਲਤ ਦੇਖੋ ਕੀ ਹੈ, ਅੱਜ ਵੱਡੀਆਂ ਸਟੋਰੀਆਂ ਅਖਬਾਰਾਂ ਦੇ ਵਿੱਚ ਛਪੀਆਂ ਨੇ ਔਰ ਦੇਖ ਕੇ ਉੱਥੇ ਤਰਸ ਆਉਂਦਾ ਹੈ ਵੀ ਜਿਹੜਾ ਪੜ੍ਹਿਆ ਲਿਖਿਆ ਬੁੱਧੀਜੀਵੀ ਵਰਗ ਹੈ, ਅਧਿਆਪਕ ਵਰਗ, ਜਿਨ੍ਹਾਂ ਦਾ ਇੰਨਾ ਇੰਨਾ ਲੰਬਾ ਸਮਾਂ ਪੜ੍ਹਾਉਣ ਦਾ, ਉਹਨੂੰ ਇੱਕ ਐਮਐਲਏ ਉਹਨਾਂ ਨੂੰ ਸਟੇਜ ਦੇ ਉੱਤੇ ਕਿਸ ਤਰ੍ਹਾਂ ਟਰੀਟ ਕਰ ਰਿਹਾ। ਉਹਦਾ ਭਾਸ਼ਣ ਸੁਣੋ, ਅੱਜ ਟੈਲੀਵਿਜ਼ਨ ਤੇ ਚੱਲ ਰਿਹਾ ਹੈ, ਕਿਸ ਤਰ੍ਹਾਂ ਦੇ ਜਿਹੜੇ ਆ ਅਪਸ਼ਬਦ ਉਹਨਾਂ ਨੂੰ ਬੋਲੇ ਜਾ ਰਹੇ, ਇਨਸਲਟ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਕੀਤੀ ਜਾ ਰਹੀ ਹੈ। ਤੇ ਉਹਨਾਂ ਦਾ ਕਸੂਰ ਕੀ ਕੱਢਿਆ ਜਾ ਰਿਹਾ ਕਿ ਤੁਸੀਂ ਇੱਥੇ ਬੰਦੇ ਕਿਉਂ ਨਹੀਂ ਇਕੱਠੇ ਕੀਤੇ? ਦੱਸੋ, ਇਹ ਅਧਿਆਪਕਾਂ ਦਾ ਜ਼ਿੰਮੇਵਾਰੀ ਬਣਦੀ ਹੈ ਬੰਦੇ ਇਕੱਠੇ ਕਰਨਾ? ਜੇ ਲੋਕੀ ਤੁਹਾਨੂੰ ਨਹੀਂ ਸੁਣਨਾ ਚਾਹੁੰਦੇ ਤਾਂ ਉਹ ਕਿੱਥੋਂ ਲਿਆ ਕੇ ਪਿੰਡ ਵਾਲਿਆਂ ਨੂੰ ਬੰਨ੍ਹ ਕੇ ਉੱਥੇ ਬਹਾ ਦੇਣ? ਉਹਨਾਂ ਕੋਲ ਕੀ ਪੰਜਾਬੀ ਕੀ ਇਖਤਿਆਰ ਹੈ? ਔਰ ਸ਼ਰਮ ਦੀ ਗੱਲ ਹੈ ਕਿ ਕੁਰਸੀਆਂ ਉਹਨਾਂ ਨੇ ਪੈਸਿਆਂ ਤੋਂ, ਜੇਬ ਚੋਂ ਪੈਸੇ ਖਰਚ ਕੇ ਉੱਥੇ ਲਿਆਂਦੀਆਂ, ਟੈਂਟ ਉਹਨਾਂ ਨੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉੱਥੇ ਲਵਾਇਆ, ਪਕੌੜੇ ਤੁਹਾਨੂੰ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉਹਨਾਂ ਨੇ ਉੱਥੇ ਖਵਾਏ। ਤੇ ਜੇ ਸਟਾਫ ਦੀ ਤੁਸੀਂ ਗੱਲ ਸੁਣੋ ਤਾਂ ਪ੍ਰਿੰਸੀਪਲ ਵਿਚਾਰੀ ਕਹਿ ਰਹੀ ਕਿ ਮੈਂ ਕੀ ਕਰਾਂ, ਕਿ ਉੱਥੇ 70-80% ਪੋਸਟਾਂ ਉਹਨਾਂ ਨੇ ਗਿਣਤੀ ਕੀਤੀ ਇਹ ਸਕੂਲ ਦੀਆਂ ਖਾਲੀ ਹੈ। ਤੇ ਦੱਸੋ ਵੀ ਉਹ ਜਿਹੜੇ ਨੀਂਹ ਪੱਥਰ ਸਿਸੋਦੀਆ ਦੇ ਆ, ਉਹਦੇ ਨਾਲ ਸਿੱਖਿਆ ਕ੍ਰਾਂਤੀ ਕਿੱਥੋਂ ਆ ਜਾਏਗੀ?